ਪਾਲ ਮਨਿੰਦਰ ਤੇ ਪਿਆਰੇ ਵਿਦਿਆਰਥੀਓ, ਅੱਜ ਇਹ ਸੱਤਵੀਂ ਵਰਕਸ਼ਾਪ ਜੋ ਤੁਸੀਂ ਪੂਰੀ ਕਰ ਰਹੇ ਹੋ, ਇਸ ਸੈਂਟਰ ਦੁਆਰਾ ਲਗਾਈ ਗਈ। ਇਹਦੇ ਪਿੱਛੇ ਮਨੋਰਥ ਇਹ ਸੀ ਕਿ ਜਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਥਾਪਿਤ ਕੀਤੀ ਗਈ ਤਾਂ ਇਹਦੇ ਕੈਲੰਡਰ ਦੇ ਵਿੱਚ ਪਹਿਲੀ ਲਾਈਨ ਪਾਈ ਗਈ ਸੀ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਭਾਸ਼ਾ ਦੇ ਵਿਕਾਸ ਲਈ ਸਥਾਪਿਤ ਕੀਤੀ ਜਾ ਰਹੀ ਹੈ। ਇਹਦਾ ਮਤਲਬ ਇਹ ਨਹੀਂ ਕਿ ਯੂਨੀਵਰਸਿਟੀ ਸਿਰਫ ਇਸੇ ਮਕਸਦ ਲਈ ਸੀ। ਯੂਨੀਵਰਸਿਟੀ ਨੇ ਹੋਰ ਬਥੇਰੇ ਕੰਮ ਕੀਤੇ ਨੇ, ਬਹੁਤ ਲੰਬੀਆਂ ਪਲਾਂਘਾਂ ਲਈਆਂ ਨੇ। ਸਪੋਰਟਸ ਦੇ ਖੇਤਰ ਦੇ ਵਿੱਚ ਤੁਹਾਨੂੰ ਪਤਾ ਕਿ ਯੂਨੀਵਰਸਿਟੀ ਲਗਾਤਾਰ ਸੱਤਵੀਂ ਵਾਰ ਨੰਬਰ ਵਨ ਯੂਨੀਵਰਸਿਟੀ ਕੰਟਰੀ ਦੀ ਆਈ ਹੈ, ਬਾਕਾ ਟਰੋਫੀ ਜਿੱਤ ਕੇ। ਇਸ ਤਰ੍ਹਾਂ ਸਾਇੰਸ ਡਿਪਾਰਟਮੈਂਟਾਂ ਦਾ ਰੋਲ, ਹਿਊਮੈਨਿਟੀਜ਼ ਡਿਪਾਰਟਮੈਂਟਾਂ ਦਾ ਰੋਲ, ਸਾਡੇ ਕਲਾ ਵਾਲੇ ਡਿਪਾਰਟਮੈਂਟ ਦਾ ਰੋਲ, ਉਹ ਆਪਣੀ ਜਗ੍ਹਾ ਹੈ। ਪਰ ਜਦੋਂ ਅਸੀਂ ਸਾਡੇ ਮੈਂਡੇਟ ਦੀ ਗੱਲ ਕਰਦੇ ਹਾਂ ਤਾਂ ਮੈਂਡੇਟ ਇਹੀ ਸੀ ਕਿ ਪੰਜਾਬੀ ਭਾਸ਼ਾ ਤੇ ਪੰਜਾਬੀ ਸੱਭਿਆਚਾਰ ਦਾ ਵਿਕਾਸ। ਅੱਜ ਦੇ ਯੁੱਗ ਵਿੱਚ ਜੇ ਕਿਸੇ ਭਾਸ਼ਾ ਦਾ ਵਿਕਾਸ ਕਰਨਾ ਹੋਵੇ ਤਾਂ ਉਸ ਦਾ ਤਕਨੀਕੀ ਵਿਕਾਸ ਕਰਨਾ ਜ਼ਰੂਰੀ ਹੈ, ਕਿਉਂਕਿ ਜਿਹੜੀ ਭਾਸ਼ਾ ਕੰਪਿਊਟਰ ਦੀ ਭਾਸ਼ਾ ਅੱਜ ਨਹੀਂ ਬਣਦੀ, ਉਹਦਾ ਵਿਕਾਸ ਭਾਸ਼ਾ ਵਜੋਂ, ਲਿਪੀ ਵਜੋਂ ਨਹੀਂ ਹੋ ਸਕਦਾ। ਇਹ ਇਹ ਪੰਜਾਬੀ ਯੂਨੀਵਰਸਿਟੀ ਦਾ ਮੰਨਣਾ ਹੈ। ਇਸੇ ਪਰਪਸ ਲਈ ਅਸੀਂ ਪਹਿਲਾਂ ਸਥਾਪਿਤ ਕੀਤਾ ਸੀ ਪੰਜਾਬੀ ਭਾਸ਼ਾ ਦੇ ਵਿਕਾਸ ਲਈ ਤਕਨੀਕੀ ਕੇਂਦਰ, ਜਿਹਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਸੌਫਟਵੇਅਰ ਬਣਾਏ ਗਏ, ਤਰ੍ਹਾਂ ਤਰ੍ਹਾਂ ਦੇ ਵੈਬਸਾਈਟ ਬਣਾਏ ਗਏ। ਇੱਕ ਜੋ ਸਾਡਾ ਸੌਫਟਵੇਅਰ ਬਹੁਤ ਮਕਬੂਲ ਹੋਇਆ ਸਾਰੀ ਦੁਨੀਆ ਤੇ, ਉਹ ਸੀਗਾ ਕਿ ਜੋ ਪਰਸ਼ੀਅਨ ਦੇ ਵਿੱਚ ਪੰਜਾਬੀ ਲਿਖੀ ਜਾਂਦੀ ਹੈ, ਜੇ ਅਸੀਂ ਉਹਨੂੰ ਗੁਰਮੁਖੀ ਲਿਪੀ ਦੇ ਵਿੱਚ ਕਰਨਾ ਹੋਵੇ ਤਾਂ ਉਹ ਟਰਾਂਸਲਿਟਰੇਸ਼ਨ ਆਟੋਮੈਟਿਕ ਸਾਡੇ ਕੰਪਿਊਟਰ ਕਰਦੇ ਨੇ, ਸਾਡਾ ਸੌਫਟਵੇਅਰ। ਇਸ ਤਰ੍ਹਾਂ ਹੀ ਜਦੋਂ ਗੁਰਮੁਖੀ ਤੋਂ, ਜਿਹਨੂੰ ਅਸੀਂ ਸ਼ਾਹਮੁਖੀ ਕਹਿੰਦੇ ਹਾਂ, ਉਹਦੇ ਵਿੱਚ ਕਨਵਰਟ ਕਰਨਾ ਹੋਵੇ ਤਾਂ ਉਹ ਵੀ ਉਸ ਤਰ੍ਹਾਂ ਹੀ ਕਨਵਰਟ ਹੁੰਦਾ ਹੈ। ਹੋਰ ਬਹੁਤ ਤਰ੍ਹਾਂ ਦੇ ਸੌਫਟਵੇਅਰ ਬਣਾਏ ਗਏ। ਇੱਕ ਜੀ ਲਿਪੀ ਸੌਫਟਵੇਅਰ ਅਸੀਂ ਬਣਾਇਆ। ਪੰਜਾਬੀ ਯੂਨੀਵਰਸਿਟੀ ਪਟਿਆਲਾ ਸਟੇਟ ਦੀ ਪਹਿਲੀ ਸੰਸਥਾ ਹੈ ਜਿਹਨੇ ਯੂਨੀਕੋਡ ਪ੍ਰਣਾਲੀ ਅਪਣਾਈ ਹੈ ਟਾਈਪਿੰਗ ਕਰਨ ਲਈ। ਹੋਰ ਕਿਸੇ ਵੀ ਸੰਸਥਾ ਨੇ ਅੱਜ ਤੱਕ ਨਹੀਂ ਹੋਈ। ਭਾਵੇਂ ਪੰਜਾਬੀ ਸਾਡੀ ਅਫੀਸ਼ੀਅਲ ਲੈਂਗੁਏਜ ਹੈ ਸਟੇਟ ਦੀ, ਪਰ ਟਾਈਪਿੰਗ ਹਰੇਕ ਆਪਣੇ ਹਿਸਾਬ ਨਾਲ ਕਰਦਾ, ਕੋਈ ਕੋਈ ਕੀਬੋਰਡ ਯੂਜ਼ ਕਰਦਾ ਹੈ, ਕੋਈ ਕੋਈ ਕੀਬੋਰਡ ਯੂਜ਼ ਕਰਦਾ ਹੈ। ਅਸੀਂ ਇਹ ਯੂਨੀਕੋਡ ਪ੍ਰਣਾਲੀ ਇੱਥੇ ਬਣਾਈ ਹੋਈ ਹੈ। ਇਸੇ ਤਰ੍ਹਾਂ ਇਹ ਜੋ ਕੇਂਦਰ ਸਥਾਪਿਤ ਕੀਤਾ ਗਿਆ ਸੀ ਪੰਜਾਬੀ ਕੰਪਿਊਟਰ ਸਹਾਇਤਾ ਕੇਂਦਰ, ਉਹ ਉਸੇ ਲੜੀ ਦੇ ਵਿੱਚ ਸੀ ਕਿ ਅਸੀਂ ਆਪਣੇ ਵਿਦਿਆਰਥੀਆਂ ਨੂੰ, ਆਪਣੇ ਕਰਮਚਾਰੀਆਂ ਨੂੰ ਤੇ ਆਮ ਜਨਤਾ ਨੂੰ ਕੰਪਿਊਟਰ ਨਾਲ ਜੋੜੀਏ ਤੇ ਵਾਈਸ ਚਾਂਸਲਰ ਸਾਹਿਬ ਨੇ ਇਹ ਜ਼ਰੂਰੀ ਕੀਤਾ ਸੀ ਇਸ ਸੈਸ਼ਨ ਤੋਂ ਕਿ ਜਿਹੜੇ ਵੀ ਖੋਜਾਰਥੀ ਜਾਂ ਐਮਫਿਲ ਦੇ ਵਿਦਿਆਰਥੀ ਆਪਣਾ ਥੀਸਿਸ ਪੰਜਾਬੀ ਭਾਸ਼ਾ ਦੇ ਵਿੱਚ ਜਾਂ ਗੁਰਮੁਖੀ ਲਿਪੀ ਦੇ ਵਿੱਚ ਲਿਖਣਗੇ, ਉਹਨਾਂ ਲਈ ਇਹ ਸਿਖਲਾਈ ਜ਼ਰੂਰੀ ਕਰ ਦਿੱਤੀ ਗਈ। ਪਰ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਸਿਰਫ ਉਹੀ ਖੋਜਾਰਥੀ ਸਾਡੇ ਕੋਲ ਨਹੀਂ ਆਉਂਦੇ ਜਿਨ੍ਹਾਂ ਨੇ ਪੰਜਾਬੀ ਵਿੱਚ ਲਿਖਣਾ ਹੈ। ਜਿਵੇਂ ਹੁਣ ਦੱਸ ਰਹੇ ਤੁਸੀਂ, ਇੱਥੇ ਵੀ ਜਿਹੜੇ ਬੈਠੇ ਹੋ, ਇਹਨਾਂ ਦੇ ਵਿੱਚ ਸਾਰਿਆਂ ਨੇ ਪੰਜਾਬੀ ਗੁਰਮੁਖੀ ਲਿਪੀ ਦੇ ਵਿੱਚ ਆਪਣੇ ਥੀਸਿਸ ਨਹੀਂ ਲਿਖਣੇ ਹੈ। ਹਿਊਮਨ ਜੈਨੇਟਿਕਸ ਦੇ ਵਿਦਿਆਰਥੀ ਨੇ ਜਾਂ ਮਿਊਜ਼ਿਕ ਵਾਲੇ ਨੇ, ਜ਼ਰੂਰੀ ਨਹੀਂ ਉਹਨਾਂ ਨੇ ਪੰਜਾਬੀ 'ਚ ਲਿਖਣਾ, ਪਰ ਤੁਸੀਂ ਇੱਥੇ ਆਏ ਹੋ, ਇਹ ਇਸ ਕੇਂਦਰ ਲਈ ਮਾਣ ਵਾਲੀ ਗੱਲ ਹੈ ਕਿ ਜਿਨ੍ਹਾਂ ਨੂੰ ਜ਼ਰੂਰੀ ਨਹੀਂ ਵੀ ਕੀਤਾ ਗਿਆ, ਉਹ ਵੀ ਸਾਡੇ ਕੋਲ ਵਾਰੀ-ਵਾਰੀ ਇਸ ਤਰ੍ਹਾਂ ਸਿਖਲਾਈ ਕਰਦੇ ਆ ਰਹੇ ਨੇ। ਅੱਜ ਇਹ ਤੁਹਾਡਾ ਅਖੀਰਲਾ ਦਿਨ ਹੈ, ਪਰ ਮੈਂ ਸਮਝਦਾ ਕਿ ਤੁਹਾਡਾ ਇਹ ਪਹਿਲਾ ਦਿਨ ਹੋਣਾ ਚਾਹੀਦਾ ਇਸ ਕੇਂਦਰ ਨਾਲ ਜੁੜਨ ਲਈ ਕਿ ਅੱਜ ਤੁਹਾਨੂੰ ਕੁਝ ਥੋੜ੍ਹਾ ਬਹੁਤ ਪੰਜਾਬੀ ਕੰਪਿਊਟਰ ਬਾਰੇ ਨੌਲੇਜ ਹੋ ਗਈ ਹੈ। ਇਸ ਤੋਂ ਬਾਅਦ ਲਗਾਤਾਰ ਤੁਸੀਂ ਇਸ ਸੈਂਟਰ ਨਾਲ ਜੁੜੇ ਰਹੋ। ਜਿੱਤੇ ਵੀ ਕਿਤੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਤੁਸੀਂ ਇਹਨਾਂ ਦਾ ਫੋਨ ਨੋਟ ਕਰੋ, ਇਹਨਾਂ ਦਾ ਬਲੌਗ ਨੋਟ ਕਰੋ, ਇਹਨਾਂ ਦੀ ਈਮੇਲ ਨੋਟ ਕਰੋ, ਇਹਨਾਂ ਦਾ ਮੋਬਾਈਲ ਨੰਬਰ ਲਓ। ਕਿਸੇ ਤਰ੍ਹਾਂ ਵੀ ਤੁਸੀਂ ਸੈਂਟਰ ਨਾਲ ਜੁੜੇ ਰਹੋਗੇ ਤਾਂ ਹੀ ਫਾਇਦਾ ਹੋਏਗਾ ਇਹ ਹਫਤੇ ਦੀ ਤੁਹਾਨੂੰ ਵਰਕਸ਼ਾਪ ਲਗਾ ਕੇ, ਤਾਂ ਕਿ ਤੁਸੀਂ ਜਿੰਨਾ ਕੁਝ ਸਿੱਖ ਚੁੱਕੇ ਹੋ ਉਹਨੂੰ ਅੱਗੇ ਵਧਾ ਸਕੋ ਤੇ ਘੱਟੋ ਘੱਟ ਭੁੱਲ ਨਾ ਜਾਓ। ਇਸੇ ਤਰ੍ਹਾਂ ਇੱਕ ਹੋਰ ਸਾਡਾ ਬਹੁਤ ਮਹੱਤਵਪੂਰਨ ਡਿਪਾਰਟਮੈਂਟ ਜਿਹੜਾ ਚੱਲ ਰਿਹਾ, ਉਹ ਹੈ ਪੰਜਾਬੀ ਪੀਡੀਆ ਪ੍ਰੋਜੈਕਟ, ਜਿਹਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਵੱਧ ਤੋਂ ਵੱਧ ਜਾਣਕਾਰੀ ਅਸੀਂ ਗੁਰਮੁਖੀ ਲਿਪੀ ਦੇ ਵਿੱਚ, ਪੰਜਾਬੀ ਭਾਸ਼ਾ ਦੇ ਵਿੱਚ ਵੈਬਸਾਈਟ ਤੇ ਪਾਈਏ। ਉਹਦੇ ਵਿੱਚ ਅਸੀਂ ਪੰਜਾਬ, ਪੰਜਾਬੀ, ਪੰਜਾਬੀਅਤ ਨਾਲ ਰਿਲੇਟਡ ਵਿਸ਼ੇ, ਆਮ ਜਾਣਕਾਰੀ ਦੇ ਵਿਸ਼ੇ ਉਹ ਉਹਦੇ ਵਿੱਚ ਲੈ ਕੇ ਪਾਏ ਹੋਏ ਨੇ ਤੇ ਤਕਰੀਬਨ ਡੇਢ ਲੱਖ ਐਂਟਰੀਜ਼ ਅਸੀਂ ਕਰ ਚੁੱਕੇ ਹਾਂ ਉਸ ਵੈਬਸਾਈਟ ਤੇ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਇਹ ਤੁਸੀਂ ਪੰਜਾਬੀ ਪੀਡੀਆ ਡਾਟ ਓ ਆਰ ਜੀ, ਇਹ ਸਾਡਾ ਵੈਬਸਾਈਟ ਹੈ ਪੰਜਾਬੀ ਪੀਡੀਆ ਡਾਟ ਓ ਆਰ ਜੀ, ਉਹਨੂੰ ਵਿਜ਼ਿਟ ਕਰੋ, ਉਹਦੇ ਤੇ ਜਾਓ, ਉਹਦੇ ਤੋਂ ਜਾਣਕਾਰੀ ਲਓ। ਤੁਹਾਡੇ ਰਿਸਰਚ ਸੰਬੰਧੀ ਜਾਣਕਾਰੀ ਵੀ ਉੱਥੋਂ ਮਿਲ ਸਕਦੀ ਹੈ, ਆਮ ਜਾਣਕਾਰੀ ਵੀ ਉੱਥੋਂ ਮਿਲ ਸਕਦੀ ਹੈ, ਆਮ ਜੀਵਨ ਸੰਬੰਧੀ ਜਾਣਕਾਰੀ ਵੀ ਉੱਥੋਂ ਮਿਲ ਸਕਦੀ ਹੈ। ਤੇ ਤੁਸੀਂ ਉਸ ਵੈਬਸਾਈਟ ਨੂੰ ਵੱਧ ਤੋਂ ਵੱਧ ਯੂਜ਼ ਕਰੋ। ਤੇ ਜੇ ਤੁਹਾਨੂੰ ਕੋਈ ਉਹਦੇ ਵਿੱਚ ਲੱਗਦਾ ਹੈ ਕਿ ਕੋਈ ਊਣਤਾਈ ਹੈ, ਕੋਈ ਉਹਦੇ 'ਚ ਇੰਪਰੂਵਮੈਂਟ ਹੋਣੀ ਬਾਕੀ ਹੈ, ਤਾਂ ਤੁਸੀਂ ਉੱਥੇ ਹੀ ਰਜਿਸਟਰ ਹੋ ਕੇ ਸਾਨੂੰ ਬਲੌਗ ਕਰ ਸਕਦੇ ਹੋ, ਜਾਂ ਉੱਥੇ ਅਸੀਂ ਸਾਡੇ ਟੈਲੀਫੋਨ ਲਾਈਨ ਦਿੱਤੀਆਂ ਹੋਈਆਂ, ਉਹਨਾਂ ਤੇ ਤੁਸੀਂ ਪੰਜਾਬੀ ਕੰਪਿਊਟਰ ਪ੍ਰੋਜੈਕਟ ਦੇ ਵਿੱਚ ਵੀ ਆਪਣੇ ਯੋਗਦਾਨ ਪਾਓ ਤੇ ਉਹਨੂੰ ਇੰਪਰੂਵ ਕਰਨ ਦੇ ਵਿੱਚ ਸਾਡੀ ਮਦਦ ਕਰੋ, ਕਿਉਂਕਿ ਯੂਨੀਵਰਸਿਟੀ ਦੇ ਇਹ ਦੋ ਮਹੱਤਵਪੂਰਨ ਪ੍ਰੋਜੈਕਟ ਨੇ, ਇੱਕ ਇਹ ਪੰਜਾਬੀ ਕੰਪਿਊਟਰ ਸਹਾਇਤਾ ਕੇਂਦਰ ਤੇ ਇੱਕ ਪੰਜਾਬੀ ਪੀਡੀਆ ਪ੍ਰੋਜੈਕਟ, ਜੋ ਪਿਛਲੇ ਦੋ ਤਿੰਨ ਸਾਲਾਂ ਤੋਂ ਸ਼ੁਰੂ ਹੋਏ ਨੇ ਸਾਡਾ ਜਿਹੜਾ ਤਕਨੀਕੀ ਵਿਕਾਸ ਦਾ ਕੇਂਦਰ ਹੈ, ਉਹ ਕਾਫੀ ਦੇਰ ਤੋਂ ਚੱਲ ਰਿਹਾ, ਪਰ ਉੱਥੇ ਆਮ ਜਨਤਾ ਨਾਲ ਉਹਨਾਂ ਦਾ ਕੋਈ ਸੰਬੰਧ ਨਹੀਂ ਬਣ ਰਿਹਾ। ਉਹਨਾਂ ਦਾ ਕੰਮ ਲੈਬ ਦੇ ਵਿੱਚ ਹੈ, ਸੌਫਟਵੇਅਰ ਡਿਵੈਲਪ ਕਰਨੇ, ਉਸ ਤਰ੍ਹਾਂ ਦੇ ਪ੍ਰੋਜੈਕਟ ਬਣਾਉਣੇ ਤੇ ਅੱਗੋਂ ਉਹਨਾਂ ਦੀ ਇੰਪਲੀਮੈਂਟੇਸ਼ਨ ਅਸੀਂ ਇਹਨਾਂ ਸੈਂਟਰਾਂ ਰਾਹੀਂ ਕਰ ਸਕਦੇ ਹਾਂ, ਖਾਸ ਤੌਰ ਤੇ ਇਸ ਸੈਂਟਰ ਰਾਹੀਂ। ਸੋ ਇਹ ਦੋ ਸੈਂਟਰ ਨਾਲ ਤੁਸੀਂ ਜੁੜੇ ਰਹੋ, ਪੰਜਾਬੀ ਕੰਪਿਊਟਰ ਸਹਾਇਤਾ ਕੇਂਦਰ ਤੇ ਪੰਜਾਬੀ ਪੀਡੀਐਫ ਪ੍ਰੋਜੈਕਟ। ਇਹਨਾਂ ਨਾਲ ਜੁੜ ਕੇ ਤੁਸੀਂ ਹੋਰ ਜਾਣਕਾਰੀ ਹਾਸਲ ਕਰੋ ਤੇ ਆਪਣੇ ਇਹਨਾਂ ਦੋਨਾਂ ਪ੍ਰੋਜੈਕਟਾਂ ਨੂੰ ਹੋਰ ਵਧੀਆ ਤਰੀਕੇ ਨਾਲ ਚਲਾਉਣ ਲਈ ਸਾਡੀ ਸਹਾਇਤਾ ਕਰੋ, ਆਪਣੇ ਵਿਚਾਰ ਦਿਓ। ਜਿੱਥੇ ਵੀ ਤੁਹਾਨੂੰ ਅੱਜ ਤੁਸੀਂ ਵਰਕਸ਼ਾਪ ਲਾਈ ਹੈ, ਜੇ ਤੁਹਾਨੂੰ ਕੋਈ ਲੱਗਿਆ ਕਿ ਇਹਦੇ 'ਚ ਇੰਪਰੂਵਮੈਂਟ ਦਾ ਹੋਰ ਚਾਂਸ ਹੈ ਤਾਂ ਇਹਨਾਂ ਨੂੰ ਦੱਸ ਦਿਓ, ਲਿਖ ਕੇ ਦੇ ਦਿਓ, ਬਲੌਗ ਤੇ ਪਾਓ, ਈਮੇਲ ਕਰੋ, ਜਿਸ ਤਰ੍ਹਾਂ ਵੀ ਤੁਸੀਂ ਆਪਦੀ ਫੀਡਬੈਕ ਦੇ ਸਕਦੇ ਹੋ, ਉਹ ਸਾਡੇ ਲਈ ਲਾਹੇਵੰਦ ਹੋਏਗੀ। ਅਖੀਰ ਵਿੱਚ ਮੈਂ ਤੁਹਾਡਾ ਸਭ ਦਾ ਬਹੁਤ ਧੰਨਵਾਦੀ ਹਾਂ ਕਿ ਤੁਸੀਂ ਇਹ ਵਰਕਸ਼ਾਪ ਲਾਈ। ਨਾਲ ਹੀ ਤੁਹਾਨੂੰ ਵਧਾਈ ਦਿੰਦਾ ਕਿ ਤੁਸੀਂ ਪੰਜਾਬੀ ਕੰਪਿਊਟਰ ਬਾਰੇ ਸਿੱਖਿਆ ਤੇ ਨਾਲ ਹੀ ਆਸ ਕਰਦੇ ਹਾਂ ਕਿ ਤੁਸੀਂ ਇਹ ਜਿਹੜੀ ਸ਼ੁਰੂ ਹੋਇਆ, ਜਾਗ ਲੱਗਿਆ ਤੁਹਾਡੇ, ਇਹਨੂੰ ਤੁਸੀਂ ਅੱਗੇ ਕੰਟੀਨਿਊ ਕਰੋਗੇ ਤੇ ਹੋਰ ਜੋ ਇਸ ਸੈਂਟਰ ਦਾ ਮਕਸਦ ਹੈ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਸਿੱਖਿਅਤ ਕਰੀਏ ਪੰਜਾਬੀ ਕੰਪਿਊਟਰ ਸੰਬੰਧੀ, ਤੇ ਤੁਸੀਂ ਉਹਨੂੰ ਅੱਗੇ ਹੋਰ ਵਧਾਓਗੇ। ਇੱਕ ਵਾਰ ਫੇਰ ਮੈਂ ਸ਼ਿੰਦਰਪਾਲ ਹੋਰਾਂ ਨੂੰ ਵਧਾਈ ਦਿੰਦਾ ਕਿ ਉਹਨਾਂ ਨੇ ਇਹ ਵਰਕਸ਼ਾਪ ਲਗਵਾਈ, ਸੱਤਵੀਂ ਵਰਕਸ਼ਾਪ, ਤੇ ਤੁਸੀਂ ਵੀ ਇਹ ਸੁਨੇਹਾ ਬਾਕੀ ਰਿਸਰਚ ਸਕਾਲਰਸ ਤੱਕ ਤੇ ਬਾਕੀ ਐਮਫਿਲ ਦੇ ਵਿਦਿਆਰਥੀਆਂ ਤੱਕ ਪਹੁੰਚਾਓ ਕਿ ਉਹ ਵੀ ਇਸ ਤਰ੍ਹਾਂ ਦੀ ਵਰਕਸ਼ਾਪ ਦੇ ਵਿੱਚ ਜੋ ਅੱਗੇ ਲੱਗਣੀ ਆ ਉਹ ਅਟੈਂਡ ਕਰਨ। ਬਹੁਤ ਬਹੁਤ ਧੰਨਵਾਦ।